ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਪਾਣੀਆਂ ਦੀ ਵੰਡ ਨੂੰ ਲੈ ਕੇ ਜਿੱਥੇ ਵਿਵਾਦ ਮਚਿਆ ਹੋਇਆ, ਉੱਥੇ ਹੀ ਮੌਜੂਦਾ ਸਥਿਤੀ ਪੰਜਾਬ ਦੇ ਲੀਡਰਾਂ ਦੀ ਕੀ ਹੈ, ਪੰਜਾਬ ਦੀ ਪੋਲਿਟਿਕਸ ਦੀ ਕੀ ਹੈ, ਪੰਜਾਬ ਦੇ ਲੀਡਰ ਕੀ ਕਹਿਣਾ ਚਾਹੁੰਦੇ ਨੇ? ਜਾਂ ਕਹਿ ਦਈਏ ਕਿ ਜਿੱਥੇ ਇੱਕ ਪਾਸੇ aam admi party ਜਾਂ CM Bhagwant Mann ਇਹ ਦਾਅਵਾ ਕਰਦੇ ਆ ਵੀਡੀਓ ਬਣਾ ਕੇ ਕਿ ਪੰਜਾਬ ਪਾਣੀ ਨਹੀਂ ਦੇਵੇਗਾ, ਉੱਥੇ ਹੀ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਨੇ? ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੈ, ਉਹਦੇ ਲੀਡਰ ਪੰਜਾਬ ਦੇ ਵਿੱਚ ਕੀ ਕਹਿੰਦੇ ਪਏ ਨੇ? ਰਵਨੀਤ ਸਿੰਘ ਬਿੱਟੂ ਕੀ ਬੋਲਦੇ ਨੇ ਇਸ ਮਸਲੇ ਬਾਰੇ? ਕਿਉਂਕਿ ਹਰਿਆਣਾ ਦੇ ਵਿੱਚ ਬੀਜੇਪੀ ਹੈ, ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਹੈ ਔਰ ਬੀਜੇਪੀ ਸਰਕਾਰ ਦੇ ਹੋਣ ਦੇ ਬਾਵਜੂਦ ਉੱਥੇ ਪਾਣੀ ਮੰਗਿਆ ਜਾ ਰਿਹਾ, ਉੱਥੇ SYL ਦੀ ਮੰਗ ਲਗਾਤਾਰ ਬਰਕਰਾਰ ਹੈ ਔਰ ਖਾਸ ਤੌਰ ਤੇ ਹੁਣ ਜਿਹੜੀ ਨਵੀਂ ਮੰਗ 8500 ਕਿਊਸਿਕ ਪਾਣੀ ਮੰਗਿਆ ਜਾ ਰਿਹਾ, ਪਰ ਜਿੱਥੇ CM Bhagwant Mann ਕਹਿੰਦੇ ਨੇ ਕਿ ਇਹ ਆਲਰੇਡੀ ਆਪਣਾ ਜਿਹੜੇ ਹੱਕ ਦਾ ਪਾਣੀ ਹੈ, ਹਿੱਸੇ ਦਾ ਪਾਣੀ ਹੈ, ਉਹ ਵਰਤ ਚੁੱਕੇ ਹੈ ਤੇ ਹੁਣ ਵਾਧੂ ਪਾਣੀ ਮੰਗਦੇ ਪਏ ਆ। ਖੈਰ, ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਸ ਉੱਤੇ ਆਪਣਾ ਪੱਖ ਪੇਸ਼ ਕੀਤਾ ਗਿਆ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਰਵਨੀਤ ਸਿੰਘ ਬਿੱਟੂ ਇਸ ਬਾਰੇ ਕੀ ਕਹਿੰਦੇ, ਕਿਉਂਕਿ ਉਹਨਾਂ ਨੇ ਫੇਸਬੁੱਕ ਦੇ ਉੱਤੇ ਇੱਕ ਬਿਆਨ ਵੀ ਲਿਖਿਆ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਵੀ ਉਹਦੇ ਉੱਤੇ ਆਈ ਹੈ। ਪਹਿਲਾਂ ਉਹ ਬਿਆਨ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਲਿਖਦੇ ਨੇ ਕਿ ਪੰਜਾਬ ਪਾਣੀ ਦੇ ਗੰਭੀਰ ਸੰਕਟ ਦੇ ਨਾਲ ਜੂਝ ਰਿਹਾ ਤੇ ਇਹ ਇੱਕ ਬੂੰਦ ਵੀ ਨਹੀਂ ਛੱਡ ਸਕਦਾ। ਫਿਰ ਵੀ ਹੁਣ ਮਗਰਮੱਛ ਦੇ ਹੰਝੂ ਵਹਾਉਣ ਦੇ ਬਾਵਜੂਦ ਆਪ ਸਰਕਾਰ ਹਾਲ ਹੀ ਦੀ ਮੀਟਿੰਗ ਦੇ ਵਿੱਚ ਆਪਣੀ ਸਥਿਤੀ ਉੱਤੇ ਕਾਇਮ ਰਹਿਣ ਵਿੱਚ ਅਸਫਲ ਰਹੀ ਹੈ। ਉਹਨਾਂ ਦਾ ਵਫਦ ਬਿਨਾਂ ਤਿਆਰੀ ਅਤੇ ਜ਼ਰੂਰੀ ਜ਼ਮੀਨੀ ਕਾਰਵਾਈ ਦੇ ਪਹੁੰਚਿਆ। ਜਦੋਂ ਹਰਿਆਣੇ ਹੋਰ ਪਾਣੀ ਦੀ ਮੰਗ ਕਰ ਰਿਹਾ ਸੀ ਤਾਂ ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਸ਼੍ਰੀ ਮਾਨ ਨੇ ਇਹ ਕਿਉਂ ਨਹੀਂ ਕਿਹਾ ਕਿ ਪੰਜਾਬ ਨੂੰ ਵੀ ਪਾਣੀ ਦੀ ਸਖਤ ਜ਼ਰੂਰਤ ਹੈ। ਭਾਜਪਾ ਆਪਣੀ ਅਟਲ ਸਥਿਤੀ ਨੂੰ ਦ੍ਰਿੜਤਾ ਦੇ ਨਾਲ ਦੁਹਰਾਉਂਦੀ ਹੈ। ਪੰਜਾਬ ਦੇ ਪਾਣੀ ਦੀ ਇੱਕ ਵੀ ਬੂੰਦ ਕਿਤੇ ਹੋਰ ਨਹੀਂ ਜਾਣੀ ਚਾਹੀਦੀ। ਆਪ ਸਰਕਾਰ ਹੁਣ ਆਪਣੀ ਅਸਫਲਤਾਵਾਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਸ ਦੇ ਵਿਧਾਇਕ ਅਤੇ ਆਪਣੇ ਹਲਕਿਆਂ ਦੇ ਵਿੱਚ ਤਿੱਖੇ ਵਿਰੋਧ ਪ੍ਰਦਰਸ਼ਨ ਦਾ ਸਾਹਮਣਾ ਕਰ ਰਹੇ ਨੇ। ਇੱਥੇ ਉਹਨਾਂ ਨੇ ਵਿਰੋਧਤਾ ਤਾਂ ਕਰਤੀ, ਪਰ ਰਵਨੀਤ ਬਿੱਟੂ ਇਹ ਹਰ ਵਾਰ ਸ਼ਾਇਦ ਭੁੱਲ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੇ ਮਸਲੇ ਨੂੰ ਐਡਰੈਸ ਕਰਦੇ ਆ ਕਿ ਉਹਨਾਂ ਦੀ ਸਰਕਾਰ ਵੀ ਇੱਕ ਨੈਸ਼ਨਲ ਸਰਕਾਰ ਹੈ, ਉਹਨਾਂ ਦੀ ਪਾਰਟੀ ਵੀ ਇੱਕ ਨੈਸ਼ਨਲ ਪਾਰਟੀ ਹੈ ਔਰ ਉਸ ਨੂੰ ਵੀ ਦੂਸਰੇ ਸੂਬਿਆਂ 'ਚ ਵਿਚਰਨਾ ਪੈਂਦਾ। ਹੁਣ ਜਿੱਥੇ aam admi party ਪੰਜਾਬ ਦੇ ਵਿੱਚ ਇਹ ਕਹਿ ਰਹੀ ਹੈ ਕਿ ਅਸੀਂ ਪਾਣੀ ਨਹੀਂ ਦਵਾਂਗੇ, ਉੱਥੇ ਹੀ ਹਰਿਆਣੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ ਅਸੀਂ ਪਾਣੀ ਲਵਾਂਗੇ। ਕੀ ਰਵਨੀਤ ਬਿੱਟੂ ਇਹ ਦਾਅਵਾ ਕਰਦੇ ਆ ਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਉਹ ਪੰਜਾਬ ਦੇ ਵਿੱਚ ਜਿਵੇਂ ਉਹਨਾਂ ਦੇ ਲੀਡਰ ਕਹਿ ਰਹੇ ਆ ਕਿ ਪੰਜਾਬ ਦਾ ਪਾਣੀ ਬਹੁਤ ਅਮੁੱਲ ਹੈ, ਪੰਜਾਬ ਦਾ ਜਿਹੜਾ ਪਾਣੀ ਹੈ ਉਹ ਦੇਣ ਜੋਗਾ ਨਹੀਂ ਬਚਿਆ ਹੋਇਆ, ਬਹੁਤ ਘੱਟ ਰਹਿ ਗਿਆ, ਕੀ ਸੈਂਟਰ ਦੀ ਗੌਰਮੈਂਟ ਵੀ ਇਹਦੇ ਉੱਤੇ ਭਰੋਸਾ ਕਰਦੀ ਹੈ? ਜੇ ਉਹ ਕਰਦੀ ਹੈ ਤੇ ਹਰਿਆਣੇ ਦੇ ਵਿੱਚ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਪਾਣੀ ਕਿਉਂ ਮੰਗ ਰਹੇ ਨੇ? ਨਾਇਬ ਸਿੰਘ ਸੈਣੀ ਕਾਨੂੰਨੀ ਲੜਾਈ ਕਿਉਂ ਲੜ ਰਹੇ ਹੈ? ਜਾਂ ਉਸ ਤੋਂ ਪਹਿਲਾਂ ਮਨੋਹਰ ਲਾਲ ਖੱਟਰ, ਉਹਨਾਂ ਨੇ ਕਿਉਂ ਪਾਣੀਆਂ ਦੀ ਮੰਗ ਕੀਤੀ ਜਾਂ ਉਹ ਕਿਉਂ ਪਾਣੀਆਂ ਦੀ ਮੰਗ ਕਰਦੇ ਰਹੇ? ਫਿਰ ਬੀਜੇਪੀ ਜੇ ਆਪ ਇੱਕ ਮਤ ਨਹੀਂ ਹੈ ਤੇ ਫਿਰ ਬੀਜੇਪੀ ਦੂਸਰਿਆਂ ਨੂੰ ਕਿਉਂ ਵਾਰ-ਵਾਰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਚੱਲਣਾ ਚਾਹੀਦਾ ਹੈ?
ਅਸਲ ਤਾਂ ਪੰਜਾਬ ਨੂੰ ਇਸ ਵੇਲੇ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਹੈ ਜੋ ਆਪਣਾ ਪੱਖ, ਯਾਨੀ ਕਿ ਪੰਜਾਬ ਦਾ ਪੱਖ ਦ੍ਰਿੜਤਾ ਦੇ ਨਾਲ ਰੱਖ ਸਕੇ। ਪੰਜਾਬ ਦੇ ਵਿੱਚ ਗੱਲਾਂ ਹੋਰ ਹੁੰਦੀਆਂ ਨੇ ਤੇ ਹਰਿਆਣੇ ਜਾ ਕੇ ਹੋਰ ਹੋ ਜਾਂਦੀਆਂ ਨੇ। ਪੰਜਾਬ 'ਚ ਰਹਿੰਦਿਆਂ ਗੱਲਾਂ ਹੋਰ ਹੁੰਦੀਆਂ ਨੇ, ਚੰਡੀਗੜ੍ਹ ਜਾ ਕੇ ਹੋਰ ਹੋ ਜਾਂਦੀਆਂ ਨੇ, ਰਾਜਪੁਰੇ ਦਾ ਬਾਰਡਰ ਟੱਪ ਕੇ ਹੋਰ ਹੋ ਜਾਂਦੀਆਂ ਨੇ। ਇਹ ਸਥਿਤੀ ਕੱਲੀ aam admi party ਦੀ ਨਹੀਂ ਹੈ, ਇਹ ਸਥਿਤੀ ਬੀਜੇਪੀ ਦੀ ਵੀ ਹੈ, ਇਹ ਸਥਿਤੀ ਕਾਂਗਰਸ ਦੀ ਵੀ ਹੈ। ਭਾਵੇਂ ਲੱਖ ਲੀਡਰ ਇਹ ਕਹੀ ਜਾਣ ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ, ਤੇ ਪੰਜਾਬ ਦੇ ਪਾਣੀ ਨੂੰ ਫਿਰ ਬਚਾ ਕਿਉਂ ਨਹੀਂ ਸਕੇ ਹੁਣ ਤੱਕ? ਸਵਾਲ ਤਾਂ ਇਹੀ ਹੈ, ਕਿਉਂ ਇਹ ਮਾਮਲਾ ਅਜੇ ਵੀ ਡਿਸਪਿਊਟ ਦੇ ਵਿਚਾਲੇ ਹੈ? ਕਿਉਂ ਸੁਪਰੀਮ ਕੋਰਟ ਦਾ ਆਰਡਰ ਅਜੇ ਵੀ ਉਸੇ ਤਰ੍ਹਾਂ ਪਿਆ ਹੈ? ਕਿਉਂ ਦਲੀਲਾਂ ਸਟ੍ਰਿਕਟਲੀ ਔਰ ਕੌਨਫੀਡੈਂਟਲੀ ਪੇਸ਼ ਨਹੀਂ ਕੀਤੀਆਂ ਜਾ ਰਹੀਆਂ? ਕਿਉਂ ਇਹ ਮਾਮਲਾ ਅਜੇ ਵੀ ਲਿੰਗਰ ਔਨ ਕਰਦਾ ਪਿਆ? SYL ਨਹਿਰ ਨੂੰ ਲੈ ਕੇ ਹਰਿਆਣਾ ਇਹ ਦਾਅਵਾ ਕਰਦਾ ਕਿ ਅਸੀਂ ਤਾਂ ਬਣਾਈ ਬੈਠੇ ਹਾਂ, ਪੰਜਾਬ ਨੇ ਅਜੇ ਨਹੀਂ ਬਣਾਈ ਹੋਈ ਔਰ ਇਹ ਮਾਮਲਾ ਸੁਪਰੀਮ ਕੋਰਟ 'ਚ ਚੱਲਦਾ ਪਿਆ। ਕਿਉਂ ਇਹ ਮਾਮਲਾ ਕਿਸੇ ਕਿਨਾਰੇ ਤੇ ਨਹੀਂ ਪਹੁੰਚ ਰਿਹਾ? ਸਵਾਲ ਇਹ ਹੈ। ਔਰ ਦੂਸਰੀ ਵੱਡੀ ਗੱਲ, ਪਾਣੀ ਦੇ ਵੰਡ ਨੂੰ ਲੈ ਕੇ ਲੀਡਰ ਇਕਸਾਰ ਹੋ ਕੇ, ਇਕੱਠੇ ਹੋ ਕੇ ਕਿਉਂ ਨਹੀਂ ਖੜਦੇ ਪਏ? ਸਵਾਲ ਇਹ ਵੀ ਹੈ। ਪੰਜਾਬ ਦੇ ਲੀਡਰ ਪੰਜਾਬ ਦੇ ਨਾਲ ਖੜਨੇ ਚਾਹੀਦੇ ਹੈ, ਇਹ ਲਾਜ਼ਮੀ ਜ਼ਰੂਰੀ ਹੈ। ਪਰ ਹੁਣ ਇਹ ਵੀ ਜਾਣਨਾ ਮਹੱਤਵਪੂਰਨ ਹੈ ਕਿ ਰੀਸੈਂਟ ਬਿਆਨ ਜਿਹੜਾ ਰਵਨੀਤ ਬਿੱਟੂ ਦਾ ਆਇਆ, ਉਹ ਕਿੰਨਾ ਕੁ ਪੰਜਾਬ ਜਾਂ ਪੰਜਾਬ ਦੇ ਪਾਣੀ ਦੇ ਹੱਕ ਦੇ ਵਿੱਚ ਹੈ, ਜਾਂ ਰਵਨੀਤ ਬਿੱਟੂ ਦੇ ਬਿਆਨ ਤੋਂ ਕੀ ਸਮਝਿਆ ਜਾਣਾ ਚਾਹੀਦਾ? ਰਵਨੀਤ ਬਿੱਟੂ ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ, ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ, ਕਿਉਂਕਿ ਆਪਦੀ ਕੁਰਸੀ ਬਚਾਉਣੀ ਆ, ਇਲੈਕਸ਼ਨਾਂ ਏ, ਬਾਈ ਇਲੈਕਸ਼ਨ, ਦਿੱਲੀ ਵਾਲੇ ਆਏ ਬੈਠੇ ਆ, ਚੜ੍ਹੇ ਬੈਠੇ ਆ ਉਹਦੇ ਉੱਤੇ, ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਹੈ ਜਿਹੜਾ ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਹੈ, ਸਟੇਜ ਵਾਲੀ ਗੱਲ ਕਰਦਾ ਹੈ। ਪਰ ਮੈਂ ਤੁਹਾਨੂੰ ਜਦੋਂ ਵੀ ਆ ਹਰ ਚੈਨਲ ਤੇ ਮੇਰੀ ਆ ਵੀਡੀਓ ਜਾਏਗੀ, ਮੇਰੀ ਗੱਲ ਜਾਏਗੀ, ਮੈਂ ਵਿਸ਼ਵਾਸ ਨਾਲ ਕਹਿੰਦਾ ਇੱਕ ਬੂੰਦ ਵੀ, ਇੱਕ ਬੂੰਦ ਵੀ BBMB ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ, ਇੱਕ ਬੂੰਦ ਵੀ। ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ ਉਹੀ ਜਾਏਗਾ। ਮੈਂ ਹੁਣੀ ਆਪਣੇ ਆਪ ਚੇਅਰਮੈਨ BBMB board ਦੇ ਨਾਲ ਗੱਲ ਕੀਤੀ ਹੈ, ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਆ, ਜੋ ਮੀਟਿੰਗ 'ਚ ਕੀ ਹੋਇਆ ਨਹੀਂ ਹੋਇਆ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ, ਕਿਸੇ ਨੇ ਦਿੱਤੀਆਂ, ਉਹ ਅਲੱਗ ਗੱਲ ਆ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ, ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ, ਕੋਈ ਕੁਛ ਕਵੇ। ਦੂਜੀ ਗੱਲ, ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ, ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰ ਰਹੇ ਐਮਐਲਏ, ਬੜਾ ਪ੍ਰੈਸ਼ਰ ਹੈ ਇਹਨਾਂ ਤੇ। ਦੂਜੀ ਗੱਲ, ਜਿਹੜੀ ਸਾਡੀ ਮੀਟਿੰਗ ਆ 4 ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰਲ ਗਵਰਨਮੈਂਟ ਦੀ, ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਹੈ ਵੀ ਅਸੀਂ ਪੰਜਾਬ ਸਰਕਾਰ ਦੇ ਜੇ ਮੰਤਰੀ ਵਿੱਚ ਆਉਣਗੇ ਤਾਂ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ, ਬਾਈਕਾਟ ਕਰਾਂਗੇ। ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ, ਇਹ ਮੀਟਿੰਗ ਅੱਗੇ ਨਾ ਵੱਧ ਸਕੇ, ਉਹ ਮੀਟਿੰਗ ਨੂੰ ਸੈਬੋਟਾਈਜ਼ ਕਰਨ ਲਈ, ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ ਉਰੇ ਤਾਂ ਧਰਨੇ ਚੱਲ ਰਹੇ ਆ, ਉਰੇ ਮੁਜ਼ਾਹਰੇ ਚੱਲ ਰਹੇ ਆ, ਉਹ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਭਗਵੰਤ ਮਾਨ ਤੇ aam admi party ਨੇ ਚੱਲੀ ਆ। ਮੈਂ ਇੱਕ ਗੱਲ ਹੋਰ ਕਹੂੰਗਾ ਵੀ ਇਹਦੇ ਵਰਕਰ ਜਿਵੇਂ ਅੱਜ ਹਮਲਾ ਕੀਤਾ ਇਹਨਾਂ ਨੇ, ਜਿਸ ਤਰੀਕੇ ਨਾਲ ਹਮਲਾ ਕੀਤਾ ਬੀਜੇਪੀ ਦਫ਼ਤਰ ਤੇ ਲੁਧਿਆਣੇ 'ਚ, ਉਹਦੇ ਉੱਤੇ ਇਹਨਾਂ ਤੇ ਕਾਰਵਾਈ FIR ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਘਰ 'ਚ ਹੀ ਹਮਲਾ ਕਰਨ ਚਲੇ ਗਏ। ਦੂਜੀ ਫੇਰ ਮੈਂ ਵੱਡੀ ਗੱਲ ਫੇਰ ਮੈਂ ਕਹਿਣਾ, ਇਹ ਕੇਸ ਨੇ ਜਿਹੜੇ ਇਹ ਕੋਰਟਾਂ 'ਚ ਚੱਲ ਰਹੇ ਆ, ਹਾਈ ਕੋਰਟ, ਸੁਪਰੀਮ ਕੋਰਟ 'ਚ। ਜਿਹਨੂੰ ਵੀ ਕੋਈ ਤਕਲੀਫ ਆ, ਜੇ ਕਿਸੇ ਨੂੰ ਪਾਣੀ ਵੱਧ ਚਾਹੀਦਾ, ਘੱਟ ਚਾਹੀਦਾ, ਜਿਵੇਂ ਵੀ ਆ, ਉਹ ਜਾ ਕੇ ਆਪਣੀ ਗੱਲ ਕੋਰਟ 'ਚ ਕਰੇ। ਮੈਂ ਸਾਫ਼ ਤੌਰ ਤੇ ਇਹ ਗੱਲ ਕਹੀ ਹੈ, ਹਰਿਆਣੇ ਵਾਲਿਆਂ ਨੂੰ ਆਪਣੀ ਕੋਈ ਗੱਲ ਰੱਖਣੀ ਆ ਉਹ ਕੋਰਟ 'ਚ ਰੱਖਣ, ਕੋਰਟ ਦੇ ਵਿੱਚ ਇਹ ਪਹਿਲਾਂ ਹੀ ਫੈਸਲੇ ਚੱਲ ਰਹੇ ਆ। ਪਰ ਇਹ ਕਲੀਅਰ ਕੀਤਾ ਹੈ ਵੀ ਇੱਕ ਬੂੰਦ ਵੀ ਪੰਜਾਬ ਦੇ ਪਾਣੀ ਦੀ ਭਾਖੜਾ ਬਿਆਸ ਮੈਨੇਜਮੈਂਟ ਤੋਂ ਨਹੀਂ ਛੱਡੀ ਜਾਏਗੀ। ਮੈਂ ਉੱਥੇ, ਮੈਨੂੰ ਤਾਂ ਪਤਾ, ਮੈਂ 2000 ਚ ਮੈਂਬਰ ਪਾਰਲੀਮੈਂਟ ਰਿਹਾ ਹਾਂ, ਮੈਨੂੰ ਉੱਥੇ ਦੇ ਕੰਮਕਾਰ ਦਾ ਸਾਰੇ ਦਾ ਪਤਾ ਹੈ, ਮੈਂ ਸਾਰਾ ਕੁਝ ਉਹ ਦੇਖਿਆ ਹੋਇਆ। ਉਦੋਂ ਬਾਦਲ ਸਾਹਿਬ ਤੇ ਹੁੱਡਾ ਸਾਹਿਬ ਜਿਹੜੇ ਆ ਉਹ ਚੀਫ ਮਿਨਿਸਟਰ ਹੁੰਦੇ ਸੀ, ਠੀਕ ਆ, ਉਹ ਸਿਆਣੇ ਲੋਕ ਸੀ, ਆਪਸ ਵਿੱਚ ਮਿਲ ਬੈਠ ਕੇ ਗੱਲ ਜਿਹੜੀ ਆ ਉਹ ਨਿਬੇੜ ਲੈਂਦੇ ਸੀ ਪਹਿਲੇ। ਇਹ ਜਿਹੜੇ ਸਟੇਜ ਦਾ ਪਲੇਅਰ ਰਿਹਾ ਏ, ਇਹਨੇ ਸਟੇਜ ਕਰਨੀ ਹੁੰਦੀ ਆ, ਉਦੋਂ ਬਾਅਦ ਕੁਛ ਨਹੀਂਗਾ। ਮੇਰੇ ਪੰਜਾਬੀਓ, ਬਿਲਕੁਲ ਤੁਸੀਂ ਇਸ ਗੱਲ ਤੇ ਗੁੰਮਰਾਹ ਨਾ ਹੋਇਓ। ਇੱਕ ਬੂੰਦ ਵੀ, ਚਾਹੇ ਉਹ ਪੀਣ ਲਈ ਪਾਣੀ ਮੰਗ ਰਹੇ ਸੀ 8 ਦਿਨਾਂ ਲਈ ਜਾਂ ਜਿੰਨੇ ਦਿਨਾਂ ਲਈ ਵੀ, ਪਰ ਜਦੋਂ ਸਵਾਲ ਪੰਜਾਬ ਦੇ ਪਾਣੀ ਦਾ ਆ ਗਿਆ, ਨਾ ਸਾਡੇ ਕੋਲ ਹੈਗਾ ਨਾ ਦੇਣਾ। ਇਹ ਕੇਂਦਰ ਦੇ ਇੱਕ ਮੰਤਰੀ ਹੋਣ ਨਾਤੇ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਦਾ, ਬਾਕੀ ਗੱਲਾਂ ਸਭ ਝੂਠ ਨੇ। ਜੋ ਕੁਝ ਚਾਹੀਦਾ ਕਿਸੇ ਨੂੰ ਉਹ ਕੋਰਟ 'ਚ ਜਾਵੇ, ਪਾਣੀ ਉੱਥੋਂ ਨਹੀਂ ਮਿਲੇਗਾ। ਦੇਖੋ, ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ, ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ, ਕਿਉਂਕਿ ਆਪਦੀ ਕੁਰਸੀ ਬਚਾਉਣੀ ਆ, ਇਲੈਕਸ਼ਨਾਂ ਏ, ਬਾਈ ਇਲੈਕਸ਼ਨ, ਦਿੱਲੀ ਵਾਲੇ ਆਏ ਬੈਠੇ ਆ, ਚੜ੍ਹੇ ਬੈਠੇ ਆ ਉਹਦੇ ਉੱਤੇ, ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਹੈ ਜਿਹੜਾ ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਹੈ, ਸਟੇਜ ਵਾਲੀ ਗੱਲ ਕਰਦਾ ਹੈ। ਪਰ ਮੈਂ ਤੁਹਾਨੂੰ ਜਦੋਂ ਵੀ ਆ ਹਰ ਚੈਨਲ ਤੇ ਮੇਰੀ ਆ ਵੀਡੀਓ ਜਾਏਗੀ, ਮੇਰੀ ਗੱਲ ਜਾਏਗੀ, ਮੈਂ ਵਿਸ਼ਵਾਸ ਨਾਲ ਕਹਿੰਦਾ ਇੱਕ ਬੂੰਦ ਵੀ, ਇੱਕ ਬੂੰਦ ਵੀ BBMB ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ, ਇੱਕ ਬੂੰਦ ਵੀ। ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ ਉਹੀ ਜਾਏਗਾ। ਮੈਂ ਹੁਣੀ ਆਪਣੇ ਆਪ ਚੇਅਰਮੈਨ BBMB board ਦੇ ਨਾਲ ਗੱਲ ਕੀਤੀ ਆ, ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਆ, ਜੋ ਮੀਟਿੰਗ 'ਚ ਕੀ ਹੋਇਆ ਨਹੀਂ ਹੋਇਆ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ, ਕਿਸੇ ਨੇ ਦਿੱਤੀਆਂ, ਉਹ ਅਲੱਗ ਗੱਲ ਆ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ, ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ, ਕੋਈ ਕੁਛ ਕਵੇ। ਦੂਜੀ ਗੱਲ, ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ, ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰ ਰਹੇ ਐਮਐਲਏ, ਬੜਾ ਪ੍ਰੈਸ਼ਰ ਹੈ ਇਹਨਾਂ ਤੇ। ਦੂਜੀ ਗੱਲ, ਜਿਹੜੀ ਸਾਡੀ ਮੀਟਿੰਗ ਆ 4 ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰ ਗਵਰਨਮੈਂਟ ਦੀ, ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਹੈ ਵੀ ਅਸੀਂ ਪੰਜਾਬ ਸਰਕਾਰ ਦੇ ਜੇ ਮੰਤਰੀ ਵਿੱਚ ਆਉਣਗੇ ਤਾਂ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ, ਬਾਈਕਾਟ ਕਰਾਂਗੇ। ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ, ਇਹ ਮੀਟਿੰਗ ਅੱਗੇ ਨਾ ਵੱਧ ਸਕੇ, ਉਹ ਮੀਟਿੰਗ ਨੂੰ ਸੈਬੋਟਾਈਜ਼ ਕਰਨ ਲਈ, ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ ਉਰੇ ਤਾਂ ਧਰਨੇ ਚੱਲ ਰਹੇ ਆ, ਉਰੇ ਮੁਜ਼ਾਹਰੇ ਚੱਲ ਰਹੇ ਆ, ਉਹ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਭਗਵੰਤ ਮਾਨ ਤੇ aam admi party ਨੇ ਚੱਲੀ ਆ। ਮੈਂ ਇੱਕ ਗੱਲ ਹੋਰ ਕਹੂੰਗਾ ਵੀ ਇਹਦੇ ਵਰਕਰ ਜਿਵੇਂ ਅੱਜ ਹਮਲਾ ਕੀਤਾ ਇਹਨਾਂ ਨੇ, ਜਿਸ ਤਰੀਕੇ ਨਾਲ ਹਮਲਾ ਕੀਤਾ ਬੀਜੇਪੀ ਦਫ਼ਤਰ ਤੇ ਲੁਧਿਆਣੇ 'ਚ, ਉਹਦੇ ਉੱਤੇ ਇਹਨਾਂ ਤੇ ਕਾਰਵਾਈ FIR ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਘਰ 'ਚ ਹੀ ਹਮਲਾ ਕਰਨ ਚਲੇ ਗਏ। ਦੂਜੀ ਫੇਰ ਮੈਂ ਵੱਡੀ ਗੱਲ ਫੇਰ ਮੈਂ ਕਹਿਣਾ, ਇਹ ਕੇਸ ਨੇ ਜਿਹੜੇ ਇਹ ਕੋਰਟਾਂ 'ਚ ਚੱਲ ਰਹੇ ਆ, ਹਾਈ ਕੋਰਟ, ਸੁਪਰੀਮ ਕੋਰਟ 'ਚ। ਜਿਹਨੂੰ ਵੀ ਕੋਈ ਤਕਲੀਫ ਆ, ਜੇ ਕਿਸੇ ਨੂੰ ਪਾਣੀ ਵੱਧ ਚਾਹੀਦਾ, ਘੱਟ ਚਾਹੀਦਾ, ਜਿਵੇਂ ਵੀ ਆ, ਉਹ ਜਾ ਕੇ ਆਪਣੀ ਗੱਲ ਕੋਰਟ 'ਚ ਕਰੇ। ਮੈਂ ਸਾਫ਼ ਤੌਰ ਤੇ ਇਹ ਗੱਲ ਕਹੀ ਹੈ, ਹਰਿਆਣੇ ਵਾਲਿਆਂ ਨੂੰ ਆਪਣੀ ਕੋਈ ਗੱਲ ਰੱਖਣੀ ਆ ਉਹ ਕੋਰਟ 'ਚ ਰੱਖਣ, ਕੋਰਟ ਦੇ ਵਿੱਚ ਇਹ ਪਹਿਲਾਂ ਹੀ ਫੈਸਲੇ ਚੱਲ ਰਹੇ ਆ। ਪਰ ਇਹ ਕਲੀਅਰ ਕੀਤਾ ਹੈ ਵੀ ਇੱਕ ਬੂੰਦ ਵੀ ਪੰਜਾਬ ਦੇ ਪਾਣੀ ਦੀ ਭਾਖੜਾ ਬਿਆਸ ਮੈਨੇਜਮੈਂਟ ਤੋਂ ਨਹੀਂ ਛੱਡੀ ਜਾਏਗੀ। ਮੈਂ ਉੱਥੇ, ਮੈਨੂੰ ਤਾਂ ਪਤਾ, ਮੈਂ 2000 ਚ ਮੈਂਬਰ ਪਾਰਲੀਮੈਂਟ ਰਿਹਾ ਹਾਂ, ਮੈਨੂੰ ਉੱਥੇ ਦੇ ਕੰਮਕਾਰ ਦਾ ਸਾਰੇ ਦਾ ਪਤਾ ਹੈ, ਮੈਂ ਸਾਰਾ ਕੁਝ ਉਹ ਦੇਖਿਆ ਹੋਇਆ। ਉਦੋਂ ਬਾਦਲ ਸਾਹਿਬ ਤੇ ਹੁੱਡਾ ਸਾਹਿਬ ਜਿਹੜੇ ਆ ਉਹ ਚੀਫ ਮਿਨਿਸਟਰ ਹੁੰਦੇ ਸੀ, ਠੀਕ ਆ, ਉਹ ਸਿਆਣੇ ਲੋਕ ਸੀ, ਆਪਸ ਵਿੱਚ ਮਿਲ ਬੈਠ ਕੇ ਗੱਲ ਜਿਹੜੀ ਆ ਉਹ ਨਿਬੇੜ ਲੈਂਦੇ ਸੀ ਪਹਿਲੇ। ਇਹ ਜਿਹੜੇ ਸਟੇਜ ਦਾ ਪਲੇਅਰ ਰਿਹਾ ਏ, ਇਹਨੇ ਸਟੇਜ ਕਰਨੀ ਹੁੰਦੀ ਆ, ਉਦੋਂ ਬਾਅਦ ਕੁਛ ਨਹੀਂਗਾ। ਮੇਰੇ ਪੰਜਾਬੀਓ, ਬਿਲਕੁਲ ਤੁਸੀਂ ਇਸ ਗੱਲ ਤੇ ਗੁੰਮਰਾਹ ਨਾ ਹੋਇਓ। ਇੱਕ ਬੂੰਦ ਵੀ, ਚਾਹੇ ਉਹ ਪੀਣ ਲਈ ਪਾਣੀ ਮੰਗ ਰਹੇ ਸੀ 8 ਦਿਨਾਂ ਲਈ ਜਾਂ ਜਿੰਨੇ ਦਿਨਾਂ ਲਈ ਵੀ, ਪਰ ਜਦੋਂ ਸਵਾਲ ਪੰਜਾਬ ਦੇ ਪਾਣੀ ਦਾ ਆ ਗਿਆ, ਨਾ ਸਾਡੇ ਕੋਲ ਹੈਗਾ ਨਾ ਦੇਣਾ। ਇਹ ਕੇਂਦਰ ਦੇ ਇੱਕ ਮੰਤਰੀ ਹੋਣ ਨਾਤੇ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਦਾ, ਬਾਕੀ ਗੱਲਾਂ ਸਭ ਝੂਠ ਨੇ। ਜੋ ਕੁਝ ਚਾਹੀਦਾ ਕਿਸੇ ਨੂੰ ਉਹ ਕੋਰਟ 'ਚ ਜਾਵੇ, ਪਾਣੀ ਉੱਥੋਂ ਨਹੀਂ ਮਿਲੇਗਾ।